ਬਾਅਦ ਆ ਗਈ ਅਮਰਜੀਤ ਸਰਪੰਚ ਸਾਹਿਬ, ਇਹ ਬਲਾਕ ਸੰਮਤੀ ਦੇ ਚੇਅਰਮੈਨ ਵੀ ਰਹੇ ਨੇ।
ਅੱਛਾ, ਇਹਨਾਂ ਦਾ ਮੇਰੇ ਇੱਕ ਨਾ ਜੀ ਮਾਈਂਡ ਦੇ ਵਿੱਚ ਗੱਲ ਫਸੀ ਵੀ ਹੈ, ਜਦੋਂ ਸਰਪੰਚ ਸਾਹਿਬ ਅਮਰਜੀਤ ਸਿੰਘ ਸਰਪੰਚ ਇਹ ਬਣੇ ਨੇ, ਇਹਨਾਂ ਦਾ ਮੇਰੇ ਖਿਆਲ ਦੇ ਵਿੱਚ ਚੋਣ ਨਿਸ਼ਾਨ ਸੀ ਕੁਰਸੀ।
ਹਾਂ, ਇਹ ਕੁਰਸੀ ਦੀ, ਹਾਂਜੀ।
ਹੈ ਨਾ, ਮੇਰੇ ਥੋੜਾ ਜਿਹਾ ਧਿਆਨ ਚ ਹੈਗੀ ਹੈ ਗੱਲ, ਮੈਂ ਉਮਰ ਵੇਖਦੀ ਛੋਟੀ ਸੀ ਪਰ ਕੋਈ ਨਾ ਕੋਈ ਗੱਲ ਜੀ ਯਾਦ ਰਹਿ ਜਾਂਦੀ ਹੈ। ਇਹਨਾਂ ਦਾ ਚੋਣ ਨਿਸ਼ਾਨ ਕੁਰਸੀ ਦੀ ਭਾਈ।
ਇਹ 90 91 ਦੀ ਗੱਲ ਹੋਈ ਮਤਲਬ ਬਸ ਹਨਾ।
ਹਾਂ।
ਸਰਪੰਚ ਸਾਹਿਬ ਨੇ ਸੜਕਾਂ ਪੱਕੀ ਕਰਵਾਤੀਆਂ ਜੀ।
ਪਿੰਡ ਦੀ ਜਿਹੜੀ ਫਿਰਨੀ ਆਪਾਂ ਕਹਿ ਸਕਦੇ।
ਨਹੀਂ, ਕੁਛ ਇਧਰੋਂ ਰਹਿੰਦੇ ਸੀ ਆਪਣੇ ਮੰਡੇਰਾਂ ਵਾਲਾ ਰਾਹ ਨਹੀਂ ਆਪਣਾ ਵੱਜਦਾ ਜੀ।
ਅੱਛਾ, ਜਿਹੜੀਆਂ ਮਤਲਬ ਪਿੰਡਾਂ ਨੂੰ ਜੋੜਦੀਆਂ ਨੇ, ਦੋ ਪਿੰਡਾਂ ਨੂੰ ਮਿਲਾਉਣਾ, ਕਿਸੇ ਦਾ ਰਿਸ਼ਤਾ ਕਰਵਾਉਣਾ, ਇਹੋ ਜਿਹੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ।
ਜੋੜਦੇ। ਇੱਕ ਇਹਨਾਂ ਨੇ ਆਦਰਸ਼ ਸਕੂਲ ਦਾ ਲਿਆਉਣਾ ਤੇ ਇਹੀ ਵੱਧ ਸੀ ਇਹਨਾਂ ਨੇ।
ਆਦਰਸ਼ ਸਕੂਲ ਦੋਸਤੋ, ਆਦਰਸ਼ ਸਕੂਲ ਜਿਹੜਾ ਸੀਬੀਐਸਈ ਬੋਰਡ ਹੈ ਨਾ, ਸੀਬੀਐਸਈ ਬੋਰਡ ਹੈ, ਅਮਰਜੀਤ ਸਿੰਘ ਸਰਪੰਚ ਦੀ ਦੇਣ ਹੈ ਇੱਕ।
ਹਾਂਜੀ, ਹਾਂਜੀ।
ਸੀਬੀਐਸਈ ਬੋਰਡ ਦੇ ਜਿਹੜੇ ਹੈਗੇ ਨੇ ਆਦਰਸ਼ ਸਕੂਲ ਕਾਲੇਕੇ।
ਹਾਂਜੀ, ਇਹਨਾਂ ਦਾ ਉਪਰਾਲਾ ਸੀ। ਇੱਕ ਇਹਨਾਂ ਨੇ ਆਪਣੇ ਜਿਹੜਾ ਸਕੂਲ ਹੈ ਹਾਈ ਸਕੂਲ ਜੀ, ਇਹਦੇ ਲਵੇ ਚਾਰ ਸਪਰੇ ਦੁਬਾਰੀ ਕੰਧ ਬਣਵਾਈ ਜੀ।
ਬਹੁਤ ਵੱਡੀ ਗੱਲ। ਬਾਉਂਡਰੀ ਮਾਰਤੀ।
ਜਿਹੜਾ ਆਪਣਾ ਸਕੂਲ ਆ ਸੂਆ ਜੀ, ਉਧਰ ਖਤਰਾ ਸੀ ਕਈ ਵਾਰੀ।
ਉਧਰ ਮੈਨੂੰ ਪਤਾ ਜੀ।
ਇੱਕ ਇਹਨਾਂ ਨੇ ਗਲੀਆਂ ਨਾਲੀਆਂ ਬਣਵਾਤੀਆਂ ਜੀ ਅਮਰਜੀਤ ਸਿੰਘ ਸਰਪੰਚ ਨੇ।
ਠੀਕ ਹੈ।
ਇੱਕ ਇਹ ਟੈਲੀਫੋਨ ਐਕਸਚੇਂਜ ਲਿਆ ਜੀ।
ਅੱਛਾ, ਟੈਲੀਫੋਨ ਐਕਸਚੇਂਜ ਇਹਨਾਂ ਦੇ ਅਮਰਜੀਤ ਸਿੰਘ ਸਰਪੰਚ।
ਅਮਰਜੀਤ ਸਰਪੰਚ ਲੈ ਨਾਲੀਆਂ ਨੂਲੀਆਂ ਦਾ ਕੰਮ ਤੋਂ ਬਾਅਦ ਇਹ ਟੈਲੀਫੋਨ ਐਕਸਚੇਂਜ ਲਿਆ ਜੀ। ਇੱਕ ਇਹ ਫਿਰ ਉਸ ਤੋਂ ਬਾਅਦ ਜ਼ਿਲ੍ਹੇ ਪ੍ਰੀਸ਼ਦ ਦੇ ਵੀ ਬਣ ਗਏ।
ਮੈਂਬਰ ਚੁਣੇ ਗਏ।
ਚੁਣੇ ਗਏ, ਹਾਂਜੀ।
ਠੀਕ ਹੈ।
ਇਹ ਇਹਨਾਂ ਦੇ ਕੰਮ ਹਲੋ।